ਇਹਦੇ ਵਿੱਚ ਵੀ ਲਾਈਟਾਂ ਲੂਟਾਂ ਜਗਦੀਆਂ ਨੇ, ਜਾਣੀ ਇਹ ਤਾਂ ਲਾਈ ਓ ਨਹੀਂ ਹੈਗੀ।
ਓਕੇ, ਆ ਜੀ ਆਪਣੇ ਮੈਡੀਕਲ ਕਿੱਟ।
ਹਾਂਜੀ, ਇਹ ਮੈਡੀਕਲ ਕਿੱਟ ਵਗੈਰਾ ਇਹਦੀ।
ਕਿਆ ਬਾਤ ਹੈ ਯਾਰ ਇਹ ਵੀ।
ਹੋਰ ਵੀ ਫੀਚਰ ਆ ਬਾਈ ਭੱਟੀ ਵਾਲਾ ਸਾਹਿਬ, ਆਪਾਂ ਬਾਹਰ ਬੈਠੇ ਆ, ਮੰਨ ਲਓ ਆਫਿਸ ਬੈਠੇ ਆ, ਹੁਣ ਧੁੱਪ 'ਚ ਗੱਡੀ ਖੜੀ ਆ, ਗਰਮ ਹੋ ਗਈ, ਤੁਸੀਂ ਇਹਨੂੰ ਉੱਥੇ ਬੈਠੇ ਬੈਠੇ ਸਟਾਰਟ ਕਰ ਸਕਦੇ।
ਹਾਂਜੀ। ਹਾਂਜੀ,
ਆਹ ਸਪੀਡ ਬੰਨੀ ਜਾਣੀ ਆ, ਜੇ ਵਧਾਣੀ ਵੀ ਆ ਇਹਦੇ ਤੋਂ ਵਧੀ ਜਾਣੀ ਆ, ਇਹਦੇ ਤੋਂ ਘਟੀ ਜਾਣੀ ਆ।
ਬੰਨੀ ਜਾਂਦੀ ਆ। ਹਾਂਜੀ। ਓਕੇ, ਇਹ ਕਿੰਨੇ ਟਾਈਮ ਲਈ ਬੰਨੀ ਜਾਂਦੀ ਹੁੰਦੀ ਹੈ ਜੀ?
ਹਾਂਜੀ, ਇਹ ਜਿੰਨੇ ਟਾਈਮ ਲਈ ਮਰਜ਼ੀ ਆਪਾਂ ਜਾ ਰਹੇ ਹਾਂ ਆਰਾਮ ਨਾਲ ਬੰਨੀ ਜਾਣੀ ਆ। ਜਦੋਂ ਕੋਈ ਮੂਹਰੇ ਆ ਗਿਆ ਆਪਾਂ ਬ੍ਰੇਕ ਰੱਬ ਤੇ ਮੈਨੂਅਲ ਹੋ ਜਾਣੀ ਆ ਫੇਰ।
ਹਾਂ, ਓਕੇ, ਜਦੋਂ ਤੁਸੀਂ ਕੇਰਾ ਆਪਣਾ ਬ੍ਰੇਕਾਂ ਤੇ ਪੈਰ ਧਰਿਆ ਗਿਆ, ਉਦੋਂ ਬਾਅਦ 'ਚ ਇਹ ਕੰਟਰੋਲ ਕੱਟ ਜਾਣਾ।
ਹਾਂ, ਤੁਸੀਂ ਫਿਰ ਹਾਂ ਉਦੋਂ ਇਹ ਕੰਟਰੋਲ, ਹਾਂ ਇਹ ਕੱਟ ਜਾਊ ਮੂਹਰੇ ਨੂੰ, ਪਰ ਆਪਾਂ ਨੂੰ ਬੈਕ ਵਾਲਾ ਸਾਰਾ ਦਿਖਾਊਗੀ ਇਹ।
ਅੱਛਾ, ਗੱਡੀ ਤੁਰੂ ਗੱਡੀ ਅੱਗੇ ਨੂੰ ਤੇ ਸੀਨ ਪਿਛਲੇ ਵੀ ਦਿਖੂਗਾ।
ਹਾਂ ਹਾਂ, ਬੈਕ ਗੇਅਰ ਨਾਲ ਤਾਂ ਇਹਨੇ ਜਿੱਦਾਂ ਇਦਾਂ ਕਲੱਚ ਹੈ ਨਹੀਂ, ਇਦਾਂ ਕਰੀ ਜਾਵਾਂਗੇ, ਪਹਿਲਾ ਗੇਅਰ ਪੈ ਗਿਆ, ਉਹ ਦੇਖੋ ਉੱਥੇ ਇਦਾਂ ਇਹਦੇ ਹੁਣ ਖੜੀ ਕਰਕੇ ਜਿਵੇਂ ਆ ਪਹਿਲਾ, ਜੇ ਇਦਾਂ ਕਰੀਏ ਦੂਆ, ਇਦਾਂ ਤੀਆ, ਇਦਾਂ ਪਈ ਜਾਣੇ ਆ ਸਾਰੇ ਗੇਅਰ।
ਹਾਂਜੀ। ਓਕੇ।
ਹਾਂਜੀ, ਕਲੱਚ ਹੈ ਨਹੀਂ, ਰੇਸ ਦੇ ਹਿਸਾਬ ਨਾਲ ਜਿੱਦਾਂ ਆਪਾਂ ਪਾਉਨੇ ਆ ਉਦਾਂ ਗੇਅਰ ਪਈ ਜਾਣੇ।
ਹਾਂਜੀ, ਠੀਕ ਹੈ। ਅੱਜ ਨਾ ਮਿੱਤਰੋ ਆਪਾਂ ਸਰਹੰਦ ਦੇ ਏਰੀਏ ਦੇ ਵਿੱਚ ਆਏ ਹੋਏ ਸੀਗੇ। ਇੱਧਰ ਆ ਕੇ ਬੜਾ ਰੂਹ ਨੂੰ ਸਕੂਨ ਮਿਲਿਆ ਯਾਰ। ਸਕੂਨ ਕਿਹੜੀ ਗੱਲ ਤੋਂ ਮਿਲਿਆ? ਕਿਉਂਕਿ ਇੱਧਰ ਨਾ ਇੱਕ ਜਿਹੜੀ ਚੀਜ਼ ਵੇਖਣ ਨੂੰ ਮਿਲੀ ਹੈ, ਜਿਵੇਂ ਨਾ ਬਈ ਹਰੇਕ ਮੋਟਰ ਦੇ ਉੱਪਰ ਬੜੇ ਸਾਰੇ ਦਰਖਤ ਲੱਗੇ ਹੋਏ ਆ। ਬਹੁਤ ਭਰਾ ਤੇ ਇਹੋ ਜਿਹੇ ਹੁੰਦੇ ਆ, ਜਿਵੇਂ ਸਾਡੇ ਵਾਲੇ ਸੰਗਰੂਰ ਵਾਲੀ ਸਾਈਡ ਮੈਂ ਗੱਲ ਕਰਾਂ ਵੀ ਬਈ ਇਕੱਲਾ ਸਟਾਰਟਰ ਵਾਲਾ ਕੋਠੇ ਹੀ ਰਹਿ ਗਿਆ ਤੇ ਮੋਟਰਾਂ ਵਾਲੇ ਕੋਠੇ ਵੀ ਢਾਤੇ ਹਨਾ। ਜਿਵੇਂ ਆਹ ਦੇਖੋ ਜੀ, ਅੰਬਾਂ ਦਾ ਪੇੜ, ਅੰਬ ਕਿਵੇਂ ਭਰਿਆ ਪਿਆ ਹਨਾ। ਇੱਧਰ ਲੀਚੀਆਂ ਦਾ ਪੇੜ, ਇੱਧਰ ਮਿਰਚਾਂ ਸਬਜ਼ੀ ਨੇ ਸਾਰੀਆਂ ਲਾ ਰੱਖੀਆਂ ਨੇ, ਆੜੂਆਂ ਦਾ ਬੂਟਾ, ਉਹ ਅਮਰੂਦਾਂ ਦਾ, ਆਹ ਜਾਮਣ ਦਾ ਆ ਗਿਆ, ਉਹ ਕਲਮੀ ਅੰਬਾਂ ਦਾ ਬੂਟਾ ਆ ਗਿਆ ਤੇ ਇਹ ਅਚਾਰੀ ਅੰਬਾਂ ਦਾ ਬੂਟਾ ਆ ਗਿਆ ਨਾ। ਤੇ ਉਧਰਲੇ ਪਾਸੇ ਬੜੇ ਦਰਖਤ ਲੱਗੇ ਹੋਏ ਆ। ਜਾਣੀ ਕਿ ਇੱਕ ਮੋਟਰ ਤੇ ਸੱਜਣੋ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਇੱਥੇ ਕਹਿ ਸਕਦੇ ਜਿਵੇਂ ਆਹ ਪਪੀਤੇ ਦਾ ਵੀ ਲੱਗਿਆ ਪਿਆ ਹਨਾ, ਆਹ ਗੁਲਾਬ ਦੇ ਵੀ ਘੱਟ ਤੋਂ ਘੱਟ 20 ਤੋਂ ਪਲੱਸ ਜਿਹੜੇ ਬੂਟੇ ਇੱਕ ਮੋਟਰ ਤੇ ਨੇ। ਜੇ ਆਪਣੇ ਲਵੇ ਲਾਉਣੇ ਦੀ ਗੱਲ ਕਰ ਲਈਏ ਤਾਂ ਸੱਜਣੋ ਪੰਜ ਚਾਰ ਮੋਟਰਾਂ ਤੇ ਮੇਰੇ ਹਿਸਾਬ ਨਾਲ ਸੈਂਕੜਿਆਂ ਤੋਂ ਗਿਣਤੀ ਪਾਰ ਹੋ ਜੂ। ਸੱਜਣੋ ਗੱਲ ਤੇ ਆਉਣੇ ਆਪਾਂ ਅਸਲੀ ਤੇ ਹੁਣ ਕਿਹੜੀ ਜਗ੍ਹਾ ਤੇ ਅਸੀਂ ਖੜੇ ਆ? ਆਪਾਂ ਖੜੇ ਜੀ ਪਿੰਡ ਸੰਦਰੌਲੀ, ਭਾਦਸੋਂ ਦੇ ਨੇੜੇ ਪੈ ਜਾਂਦਾ ਸੱਜਣੋ ਪਿੰਡ ਸੰਦਰੌਲੀ। ਬਾਈ ਸੱਤੇ ਲਵੇ ਆਏ ਹੋਏ ਆ ਤੇ ਬਾਈ ਕੋਲੇ ਸੱਜਣੋ ਇਹ ਗੱਡੀ ਆ, ਕੀਆ ਗੱਡੀ। ਤੁਹਾਨੂੰ ਦੱਸਦੇ ਆ ਵੀ ਅਸੀਂ ਵੀਡੀਓ ਬਣਾਉਣ ਦਾ ਕੀ ਰੀਜ਼ਨ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਕੀ ਹਾਲ ਚਾਲ ਭੱਟੀ ਵਾਲਾ ਸਾਹਿਬ? ਵਧੀਆ ਵਧੀਆ ਬਾਈ, ਬਹੁਤ
ਠੀਕ ਹੋ? ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ ਯਾਰ ਇਸ ਗੱਲ ਦੀਆਂ ਵੀ ਜਿਹੜੇ ਤੁਸੀਂ ਇੰਨੇ ਬੂਟੇ ਲਾ ਰੱਖੇ ਆ, ਜੀ ਲੱਗਦਾ ਹਨਾ।
ਵਧੀਆ ਵੀਰੇ। ਦੇਖ ਲੈ ਜੀ ਲੱਗਦਾ ਕਿ ਨਹੀਂ ਲੱਗਦਾ ਹੀ ਨਹੀਂ ਵੀ ਗਰਮੀ ਹੈ ਹਨਾ, ਹਵਾ ਲੱਗ ਰਹੀ ਆ ਦੇਖ ਲਓ।
ਸਹੀ ਗੱਲ, ਹਾਂ ਇਹ ਵੀ ਗੱਲ ਆ, ਗਰਮੀ ਮਹਿਸੂਸ ਨਹੀਂ ਉਰੇ ਆ ਕੇ ਹੁੰਦੀ।
ਨਹੀਂ ਹਾਂਜੀ,
ਤੇ ਉਸਤਾਦ ਤੁਸੀਂ ਇਹ ਦੇਖੋ ਜੀ, ਜਿਹੜਾ ਬਾਈ ਮੋਟਰ ਤੇ ਇੰਨਾ ਯਾਰ ਬੂਟੇ ਲਾਉਣ ਦਾ ਸ਼ੌਕੀਨ ਹੋਵੇ ਫਿਰ ਉਹ ਗੱਡੀ ਮਾੜੀ ਨਹੀਂ ਰੱਖ ਸਕਦਾ। ਤੇ ਬਾਈ ਲਵੇ ਕੀਆ ਗੱਡੀ ਉਸਤਾਦ, ਕਿੰਨਾ ਮਾਡਲ ਆ?
ਇਹ 20 ਮਾਡਲ ਆ ਜੀ, 2020।
2020 ਮਾਡਲ ਆ।
ਹਾਂਜੀ, 2020 ਮਾਡਲ।
ਤੇ ਬਾਈ ਆਪਣੇ ਸੇਲ ਕਰ ਰੱਖੀ ਆ ਹਨਾ।
ਹਾਂਜੀ, ਸੇਲ ਕਰਨੀ ਆਪਾਂ ਬਾਈ। ਹਾਂਜੀ ਹਾਂ,
ਤੇ ਪਹਿਲਾਂ ਇਹਦੇ ਫੀਚਰ ਦੱਸਿਓ ਵੀ ਇਹਦੇ ਵਿੱਚ ਕਿਹੜੇ ਕਿਹੜੇ ਨੇ, ਕੀ ਗੱਲਾਂ ਬਾਤਾਂ ਨੇ।
ਆਹ ਫੀਚਰ ਦੱਸ ਦਿੰਦੇ ਆ, ਲਾਈਟਾਂ ਲੂਟਾਂ ਵਗੈਰਾ ਤੁਹਾਨੂੰ ਕ੍ਰੋਮ ਕਰੂਮ ਮੂਹਰੋਂ ਦਿਖਾ ਦੇਵੇ ਸਾਰਾ ਵੀਰੇ। ਇਹਦੇ ਵਿੱਚ ਵੀ ਲਾਈਟਾਂ ਲੂਟਾਂ ਜਗਦੀਆਂ ਨੇ ਜਾਣੀ ਸਾਰੀਆਂ।
ਅੱਛਾ, ਇਹਦੇ ਵਿੱਚ ਵੀ ਲਾਈਟਾਂ ਚੱਲਦੀਆਂ ਨੇ।
ਹਾਂਜੀ ਹਾਂਜੀ, ਲਾਈਟਾਂ ਵਗੈਰਾ ਇਹਦੇ ਵਿੱਚ ਵੀ ਸਾਰੀਆਂ ਜਾਂ ਚਲਾਵਾਂ।
ਓਕੇ, ਜਿਵੇਂ ਕਿ ਇਹ ਸਾਰੀ ਲੜੀ ਆ ਬਾਈ।
ਹਾਂਜੀ, ਇਹਦੇ ਵਿੱਚ ਸਾਰੀ, ਹਾਂਜੀ ਇਹਦੇ ਵਿੱਚ ਸਾਰੀ LED ਲਾਈਟਾਂ ਜਗਦੀਆਂ ਨੇ ਜਦੋਂ ਰਾਤ ਨੂੰ, ਜਾਣੀ ਵਧੀਆ ਲੱਗਦੀ।
ਓਕੇ, ਠੀਕ ਹੈ। ਲੈ ਮਿੱਤਰੋ ਪਹਿਲਾਂ ਤਾਂ ਦੇਖੋ ਵੀ ਇੱਕ ਤਾਂ ਨਾ ਪੂਰੀ ਦਿੱਖ ਬਹੁਤ ਘੈਂਟ ਆ, ਧਰਮੇ ਦੂਰੋਂ ਦਿਖਾ ਥੋੜੀ ਜੀ ਹਨਾ, ਵੀ ਮੂਹਰੋਂ ਨਾ ਬਹੁਤ ਸੋਹਣੀ ਗੱਡੀ ਲੱਗ ਰਹੀ ਹੈ।
ਹਾਂਜੀ ਹਾਂਜੀ,
ਤੇ ਨੰਬਰ ਵੀ ਹੋਰ ਦੇਖੋ 2022।
ਹਾਂ ਪੇਡ ਵਾਲਾ ਨੰਬਰ ਵੀਰੇ 20 ਆ ਵੀਰ ਜੀ।
ਉਸਤਾਦ ਮਾਡਲ ਇੱਕ ਹੀ ਆ ਇਹ? ਮਾਡਲ ਹੈਗੀ ਆ 2020 ਤੇ ਨੰਬਰ ਹੈਗਾ 2022 ਹਨਾ। ਤੇ ਆ ਜਿਵੇਂ ਕਹਿ ਦਈਏ ਵੀ ਬਹੁਤ ਘੈਂਟ ਨੇ ਯਾਰ ਐਂਪ ਆ ਜਿਹੜੇ ਹੁੰਦੇ ਆ ਫੋਕ ਲੈਂਪ ਹਨਾ।
ਹਾਂਜੀ ਬਿਲਕੁਲ। ਆਹ ਫੋਕ ਲੈਂਪ ਵਗੈਰਾ ਹਾਂਜੀ ਸਾਰੇ ਵਧੀਆ ਆ।
ਹਾਂ ਤੇ ਉਸਤਾਦ, ਪਹਿਲਾਂ ਤਾਂ ਇਹ ਜਿਹੜੀ ਇਹ ਦੱਸਿਓ ਮੈਨੂੰ, ਬਾਹਰਲੇ ਪਾਸੇ ਇਹ ਦੱਸੋ ਵੀ ਨਾਨ ਐਕਸੀਡੈਂਟ ਹੈ ਗੱਡੀ?
ਹਾਂਜੀ। ਹਾਂ, ਨੌਨ, ਸਾਰੀ ਓਰੀਜਨਲ ਆ ਵੀਰੇ।
ਅੱਛਾ।
ਕਿਤੋਂ ਵੀ ਹੋਵੇ, ਮੈਚਲਨ ਦੇ ਟਾਇਰ ਆ, ਚਾਰੇ ਟਾਇਰ ਨਵੇਂ ਆ।
ਅੱਛਾ।
ਮੈਚਲਨ ਤੁਸੀਂ ਲਾ ਕੇ ਚੱਲੋ ਵੀ ਅੱਜ ਦੀ ਘੜੀ 'ਚ ਸਾਰਿਆਂ ਨਾਲੋਂ ਵਧੀਆ ਟਾਇਰ ਆ, ਚਾਰੋਂ ਟਾਇਰ ਨਵੇਂ ਆ ਤੇ ਅਨਯੂਜ਼ਡ ਸਟਿੱਪਨੀ ਇਹਦੀ, ਸਟਿੱਪਨੀ ਹਜੇ ਤੱਕ ਯੂਜ਼ ਨਹੀਂ ਹੋਈ ਹੋਈ, ਉਦਾਂ ਹੀ ਨਵੀਂ ਪਈ ਆ, ਤੁਹਾਨੂੰ ਦਿਖਾ ਦਾਂਗੇ।
ਟੌਪ ਤੇ ਟਾਇਰ ਚੱਲਦੇ ਆ ਇਹ। ਓਕੇ। ਅੱਛਾ, ਪਹਿਲਾਂ ਆਪਾਂ ਠੀਕ ਹੈ, ਤੇ ਪਹਿਲਾਂ ਪਿੱਛੋਂ ਖੋਲੋ, ਆਪਾਂ ਵਿੱਚੋਂ ਤਾਂ ਗੱਲ ਕਰਾਂਗੇ ਬਾਅਦ ਦੇ ਵਿੱਚ, ਹਨਾ?
ਹਾਂਜੀ ਹਾਂਜੀ, ਠੀਕ ਆ ਵੀਰੇ।
ਹਾਂ, ਤੇ ਉਸਤਾਦ ਇਹਦੇ ਟਾਇਰ ਕਿੰਨੇ ਪੈਸੇ ਹੋਣਗੇ ਬਾਈ?
ਟਾਇਰ ਤਾਂ ਵੀਰੇ ਇਹਦੇ 85 ਪੈਸੇ ਟਾਇਰ ਪਏ ਹੋਣੇ ਵੀਰੇ।
85 ਪੈਸੇ ਟਾਇਰ ਪਏ ਆ, ਸਹੀ ਗੱਲ ਹੈ ਹਨਾ।
ਹਾਂਜੀ, ਨਵੇਂ ਪਏ, ਹਾਂਜੀ।
ਤੇ ਲਓ ਸੱਜਣੋ, ਪਹਿਲਾਂ ਤੁਹਾਨੂੰ ਨਾ ਬਾਹਰੋਂ ਦਿਖਾ ਦੀ ਸਾਰੀ ਗੱਲਬਾਤ।
ਇਹ ਦੇਖੋ ਵੀਰੇ, ਨਵੀਂ ਓ ਪਈ ਹੈ ਵੀਰੇ, ਹਜੇ ਤੱਕ ਦਾਣੇ ਉਦਾਂ ਹੀ ਆ ਇਹਦੇ ਤੇ, ਇਹ ਤਾਂ ਲਾਈ ਓ ਨਹੀਂ ਹੈਗੀ।
ਸਹੀ ਗੱਲ ਹੈ ਯਾਰ, ਹਨਾ। ਓਕੇ, ਆ ਜੀ ਆਪਣੇ ਮੈਡੀਕਲ ਕਿੱਟ, ਕੀ ਬਾਤ ਹੈ ਯਾਰ ਇਹ ਵੀ।
ਹਾਂਜੀ, ਇਹ ਮੈਡੀਕਲ ਕਿੱਟ ਵਗੈਰਾ ਇਹਦੀ ਕੀ ਆ ਦੀ ਜੋ ਵੀ ਨਾਲ ਆਉਂਦੀ ਹੈ ਵੀਰੇ।
ਓਕੇ ਓਕੇ ਬਈ ਇਹ ਤੋਂ
ਹਾਂਜੀ ਹਾਂ, ਇਹ ਵੀ ਖੁੱਲੀ ਡੁੱਲੀਆਂ ਸੀਟਾਂ ਇਹਦੀਆਂ ਅੱਗੇ ਨੂੰ ਖਿਰ ਜਾਂਦੀਆਂ ਨੇ।
ਅੱਛਾ,
ਜਿਵੇਂ ਪਹਿਲਾਂ ਆਪਣੇ ਕੋਲ ਵਰਨਾ ਦੀ ਉਹਦੀਆਂ ਸੀਟਾਂ ਨਹੀਂ ਟਿਕਦੀਆਂ ਸੀ, ਉਹਦੀ ਵੱਡੀ ਪ੍ਰੋਬਲਮ ਆ, ਕੋਈ ਚੀਜ਼ ਰੱਖਣੀ ਹੋਵੇ ਉਹ ਨਹੀਂ ਟਿਕਦੀ।
ਠੀਕ ਹੈ ਜੀ।
ਸਾਰੀ ਓਰੀਜਨਲ ਗੱਡੀ ਹੈ ਵੀਰੇ, ਕਿਤੋਂ ਵੀ ਬਾਈ ਹੈ ਨਹੀਂ ਵੀ ਕਿਤੋਂ।
ਓਕੇ, ਮਾਡਲ 2020 ਹੈ ਇਹ।
ਹਾਂ, ਮਾਡਲ 2020 ਆ।
ਬਈ ਤੁਹਾਡੇ ਨਾਮ ਹੈ?
ਹਾਂਜੀ, ਆਪਣੇ ਨਾਮ।
ਤੁਹਾਡੇ ਨਾਮ, ਫਸਟ ਓਨਰ ਹੈ ਯਾਨੀ ਕਿ।
ਹਾਂਜੀ ਹਾਂਜੀ, ਆਪਣੇ ਨਾਮ, ਫਸਟ ਓਨਰ ਹੈ ਪੰਜਾਬ 'ਚ।
ਓਕੇ, ਲਓ ਮਿੱਤਰੋ, ਪਹਿਲੇ ਨਾਮ ਆ ਗੱਡੀ। ਤੇ ਬਈ ਹੁਣ ਦਿਖਾ ਦਈਏ ਆਪਾਂ ਵਿੱਚੋਂ, ਹਨਾ।
ਹਾਂਜੀ ਹਾਂਜੀ, ਹੁਣ ਤੁਸੀਂ ਦੇਖੋ ਸ਼ੀਸ਼ੇ ਨੂੰ ਕਹਿੰਦਾ ਬੈਲ ਕੰਮ ਕਰਦੇ ਆ ਮਿਰਰ, ਜਦੋਂ ਹੁਣ ਆਪਾਂ ਮੰਨ ਕੇ ਚੱਲੋ ਲੌਕ ਖੋਲਾਂਗੇ, ਇਹਨਾਂ ਨੇ ਆਪ ਹੀ ਇਦਾਂ ਖੋਲਣਾ।
ਹਾਂਜੀ। ਅੱਛਾ, ਜਦੋਂ ਲੌਕ ਖੋਲੋਗੇ ਸੀਸੇ ਆਟੋਮੈਟਿਕ ਹੀ ਖੁੱਲ ਜਾਂਦੇ ਆ।
ਹਾਂਜੀ ਹਾਂਜੀ ਹਾਂ, ਆਟੋਮੈਟਿਕ ਹੀ ਖੁੱਲ ਜਾਂਦੇ।
ਇਹ ਵੀ ਵੱਡੀ ਗੱਲ ਆ ਉਸਤਾਦ, ਬਹੁਤ ਆਪਣੇ ਭਰਾ ਗੱਡੀ ਚਲਾਉਂਦੇ ਹੁੰਦੇ, ਸੀਸੇ ਬੰਦ ਕੀਤੇ ਹੁੰਦੇ ਆ।
ਹੋਰ ਸ਼ੀਸ਼ੇ ਬੰਦ ਕੀਤੇ ਹੁੰਦੇ ਇਹ, ਜਦੋਂ ਆਪਾਂ ਲੌਕ ਕਰਤੀ ਗੱਡੀ ਬਾਈ, ਇਦਾਂ ਆਪ ਹੀ ਬੰਦ ਹੋ ਜਾਣੇ ਆ।
ਹਾਂਜੀ, ਆਟੋਮੈਟਿਕ ਹੀ ਬੰਦ ਹੋ ਜਾਣੇ ਆ।
ਹਾਂਜੀ, ਹੋਰ ਵੀ ਫੀਚਰ ਆ ਬਾਈ ਭੱਟੀ ਵਾਲਾ ਸਾਹਿਬ। ਆਪਾਂ ਬਾਹਰ ਬੈਠੇ ਆ, ਮੰਨ ਲਓ ਆਫਿਸ ਬੈਠੇ ਆ, ਹੁਣ ਧੁੱਪ 'ਚ ਗੱਡੀ ਖੜੀ ਆ, ਗਰਮ ਹੋ ਗਈ, ਤੁਸੀਂ ਇਹਨੂੰ ਉੱਥੇ ਬੈਠੇ ਬੈਠੇ ਸਟਾਰਟ ਕਰ ਸਕਦੇ।
ਹਾਂਜੀ। ਹਾਂਜੀ। ਓਕੇ।
ਹਾਂ, ਗੱਡੀ 'ਚ ਤੁਹਾਨੂੰ ਵੜਨ ਦੀ ਲੋੜ ਨਹੀਂ, ਗੱਡੀ ਲੌਕ ਰਹੂ, ਸਟਾਰਟ ਹੋ ਜੂ, ਠੰਡੀ ਹੋ ਜੂ ਗੱਡੀ, ਆ ਕੇ ਵਿੱਚ ਬਹਿ ਕੇ ਆਪਣੀ ਚਲਾ ਕੇ ਲੈ ਜਾਓ।
ਓਕੇ, ਏਸੀ ਯਾਨੀ ਕਿ ਜਦੀ ਵਰਕਿੰਗ ਕਰਨ ਲੱਗ ਜੂਗਾ।
ਹਾਂ, ਫੀਚਰ ਇਹ 'ਚ ਬਹੁਤ ਆ।
ਓਕੇ ਓਕੇ।
ਹੁਣ ਸੀਟਾਂ ਲਾ ਕੇ ਚੱਲੋ, ਸੀਟਾਂ 'ਚ ਵੀ ਏਸੀ ਹੈ ਇਹਦੇ।
ਅੱਛਾ
ਹਾਂਜੀ, ਆਹ ਸੀਟਾਂ 'ਚ ਵੀ ਏਸੀ ਹੈ ਬਾਈ ਜੀ। ਹੁਣ ਲਾ ਲਓ।
ਅੱਛਾ, ਸੀਟਾਂ ਦੇ ਵਿੱਚ ਵੀ ਏਸੀ ਨੇ।
ਹਾਂਜੀ ਹਾਂਜੀ, ਇਹ ਪੁਸ਼ ਬਟਨ ਇੱਥੋਂ ਆਪਾਂ ਦੱਬ ਦੇਣਾ ਬਸ, ਚਾਬੀ ਆਪਣੇ ਕੋਲ ਚਾਹੀਦੀ ਆ।
ਹਾਂਜੀ, ਹਾਂ, ਕਰਕੇ ਦਿਖਾਓ ਜੀ।
ਸਟਾਰਟ ਕਰ ਦਾਂਗੇ ਨਾ? ਇਹ ਦੇਖੋ, ਸਟਾਰਟ ਹੋ ਗਈ।
ਕਮਾਲ ਦੀ ਗੱਲ ਹੈ ਹਨਾ।
ਹਾਂਜੀ, ਏਸੀ ਆਪਾਂ ਕਰਤਾ ਸਟਾਰਟ। ਤੇ ਹੋਰ ਇਹਦੇ ਵਿੱਚ ਇਹ ਕਰੂਜ਼ ਕੰਟਰੋਲ ਆ।
ਅੱਛਾ, ਇਹ ਕਰੂਜ਼ ਕੰਟਰੋਲ ਆ ਜਾਂਦਾ।
ਹਾਂਜੀ, ਇਹਨੂੰ ਇਦਾਂ ਦੱਬ ਕੇ ਆਪਾਂ ਇੱਦਾਂ ਕਰ ਦੇਣਾ, ਇਹ ਜਿੰਨੀ ਤੇ ਸਪੀਡ ਤੇ ਆਪਾਂ ਚਲਾਣੀ ਆ, 60 ਤੇ 70 ਤੇ, ਦੋਨੇ ਚੀਜ਼ਾਂ ਦਾ ਚੱਕ ਲਓ ਪੈਰ ਚਾਹੇ, ਮੈਂ ਆਪੇ ਜਾਈ ਜਾਣਾ।
ਓਕੇ, ਮਤਲਬ ਸਪੀਡ ਬੰਨੀ ਜਾਂਦੀ ਆ।
ਜੇ ਆਹ ਸਪੀਡ ਬੰਨੀ ਜਾਣੀ ਆ, ਜੇ ਵਧਾਣੀ ਵੀ ਆ ਇਹਦੇ ਤੋਂ ਵਧੀ ਜਾਣੀ ਆ, ਇਹਦੇ ਤੋਂ ਘਟੀ ਜਾਣੀ ਆ।
ਹਾਂਜੀ। ਓਕੇ, ਇਹ ਕਿੰਨੇ ਟਾਈਮ ਲਈ ਬੰਨੀ ਜਾਂਦੀ ਹੁੰਦੀ ਹੈ ਜੀ?
ਹਾਂਜੀ, ਇਹ ਜਿੰਨੇ ਟਾਈਮ ਲਈ ਮਰਜ਼ੀ ਆਪਾਂ ਜਾ ਰਹੇ ਹਾਂ ਆਰਾਮ ਨਾਲ ਬੰਨੀ ਜਾਣੀ ਆ। ਜਦੋਂ ਕੋਈ ਮੂਹਰੇ ਆ ਗਿਆ ਆਪਾਂ ਬ੍ਰੇਕ ਦੱਬ ਤੇ ਮੈਨੂਅਲ ਹੋ ਜਾਣੀ ਆ ਫੇਰ।
ਹਾਂ, ਓਕੇ, ਜਦੋਂ ਤੁਸੀਂ ਕੇਰਾ ਆਪਣਾ ਬ੍ਰੇਕਾਂ ਤੇ ਪੈਰ ਤੇ ਰਹਿ ਗਿਆ, ਉਦੋਂ ਬਾਅਦ 'ਚ ਇਹ ਕੰਟਰੋਲ ਕੱਟ ਜਾਣਾ।
ਹਾਂ, ਤੁਸੀਂ ਫਿਰ ਹਾਂ ਉਦੋਂ ਇਹ ਕੰਟਰੋਲ, ਹਾਂ ਇਹ ਘਟ ਜਾਣਾ, ਫਿਰ ਨਾਰਮਲ ਹੋ ਜਾਣੀ ਆ।
ਠੀਕ ਹੈ ਜੀ।
ਫਿਰ ਆਪਾਂ ਜੇ ਕਰਨਾ ਫਿਰ ਬਟਨ ਐ ਕਰਨਾ, ਫਿਰ ਉਦਾਂ ਚੱਲ ਪੈਣੀ ਆ।
ਓਕੇ ਓਕੇ ਓਕੇ, ਇੱਕ ਤਾਂ ਇਹ ਫੀਚਰ ਹੋ ਗਿਆ।
ਹਾਂਜੀ ਹਾਂਜੀ, ਇੱਕ ਇਹ ਫੀਚਰ ਹੋ ਗਿਆ।
ਹਾਂਜੀ।
ਨੰਬਰ 2 ਤੇ ਇਹਦਾ ਟਾਇਰਾਂ ਦਾ ਪ੍ਰੈਸ਼ਰ ਦੱਸਦੀ ਆ ਵੀਰੇ, ਹਵਾ ਦਾ ਸਾਰਾ ਇੱਥੇ।
ਅੱਛਾ।
ਹਾਂ, ਟਾਇਰ ਪ੍ਰੈਸ਼ਰ ਆ ਗਿਆ ਜਾਂ ਚਲਾਵਾਂਗੇ, ਇਹਨੇ ਜਦੀ ਦੱਸਣਾ ਕਿਹੜੇ ਟਾਇਰ 'ਚ ਕਿੰਨੀ ਹਵਾ, ਕਿਹੜੇ 'ਚ ਕਿੰਨੀ ਸਾਰਾ। ਜੇ ਘੱਟ ਆ, ਇਹਨੇ ਆਪਾਂ ਨੂੰ ਅਲਾਰਮ ਦੇਣ ਲੱਗ ਜਾਣਾ, ਇੱਥੇ ਸਾਈਨ ਦੇਣ ਲੱਗ ਜਾਣਾ ਵੀ ਆਹ ਟਾਇਰ 'ਚ ਹਵਾ ਘੱਟ ਆ।
ਹਾਂਜੀ। ਓਕੇ, ਮਤਲਬ ਦੁਕਾਨ ਤੇ ਜਾ ਕੇ ਚੈੱਕ ਕਰਾਉਣ ਦੀ ਲੋੜ ਨਹੀਂ ਬਈ, ਚੈੱਕ ਕਰੀ ਆਟੋਮੈਟਿਕ ਪਤਾ ਲੱਗੂ ਵੀ ਕਿਹੜੇ ਟਾਇਰ 'ਚ ਹਵਾ ਘੱਟ ਆ।
ਨਾ ਤੁਹਾਨੂੰ ਵਿੱਚ ਹੀ ਦੱਸੂਗੀ। ਹਾਂਜੀ ਹਾਂਜੀ, ਕਿਸੇ ਟਾਇਰ 'ਚ ਵੀ ਹਵਾ ਘੱਟ ਗਈ, ਇਹਨੇ ਜਦੀ ਦੱਸ ਦੇਣੀ ਆ।
ਓਕੇ ਓਕੇ।
ਠੀਕ ਹੈ ਜੀ। ਇੱਕ ਇਹ 'ਚ ਏਅਰ ਫਰੈਸ਼ਰ ਆ ਇਹ ਵੀਰੇ, ਏਅਰ ਫਰੈਸ਼ਰ।
ਹਾਂਜੀ। ਅੱਛਾ।
ਹਾਂਜੀ, ਇਹ ਹਵਾ ਜਿਵੇਂ ਗੁੰਮਸ ਹੁਮਸ ਹੋ ਗਿਆ ਵਿੱਚ ਗੱਡੀ ਦੇ ਨਾ, ਆਟੋਮੈਟਿਕ ਬਾਹਰ ਕੱਢ ਦੇਣੀ ਅੰਦਰਲੀ ਹਵਾ।
ਜਿਵੇਂ ਉਹ ਗੁੰਮ ਘੁਮਾਟ ਜੀ ਕਹਿ ਦਿੰਦੇ ਆਪਾਂ।
ਘੁਮਾਟ ਜਦੋਂ ਆਪਾਂ ਸ਼ੀਸ਼ੇ ਡਾਊਨ ਕਰੋ ਜਾਂ ਕੁਛ, ਕੁਛ ਨਹੀਂ ਲੋਡ ਕਰਨ ਦੀ, ਇਹਨੇ ਆਟੋਮੈਟਿਕ ਕੱਢ ਦੇਣਾ ਬਾਹਰ।
ਠੀਕ ਆ।
ਹਾਂਜੀ ਹਾਂਜੀ, ਬਾਕੀ ਬੈਕ ਕੈਮਰਾ ਹੈ। ਹੁਣ ਆਪਾਂ ਮੂਹਰੇ ਨੂੰ ਚੱਲਦੇ ਆ ਇੱਥੋਂ, ਹੁਣ ਗੱਡੀ ਖੜੀ ਕਰਕੇ ਆ ਜਾਣੀ।
ਹਾਂਜੀ।
ਜਦੋਂ ਆਪਾਂ ਇਦਾਂ ਮੰਨ ਲਓ ਡਰਾਈਵ ਕਰਦੇ ਆ ਜਾਂ ਇਹਨੇ ਪਿਛਲਾ ਕੈਮਰਾ ਇਦਾਂ ਲਾ ਕੇ ਦੇਖੋ, ਪਿਛਲਾ ਵਿਊ ਦਿਖਾਊ, ਜਾਊ ਮੂਹਰੇ ਨੂੰ।
ਅੱਛਾ, ਤੁਰੂ ਗੱਡੀ ਅੱਗੇ ਨੂੰ ਤੇ ਸੀਨ ਪਿਛਲੇ ਵੀ ਦਿਖੂਗਾ।
ਪਰ ਆਪਾਂ ਨੂੰ ਬੈਕ ਵਾਲਾ ਸਾਰਾ ਦਿਖਾਊ। ਬੈਕ ਗੇਅਰ ਨਾਲ ਤਾਂ ਇਹਨੇ ਜਿੱਦਾਂ ਇਦਾਂ ਦਿਖਾਣਾ ਹੀ ਆ, ਬੈਕ ਗੇਅਰ ਨਾਲ ਤਾਂ ਦਿਖਾਣਾ ਹੀ ਆਣਾ। ਜੇ ਆਪਾਂ ਮੂਹਰੇ ਨੂੰ ਵੀ ਹੁਣ ਡਰਾਈਵ ਕਰ ਰਹੇ ਆ, ਆਪਾਂ ਇਹ ਦੱਬਤਾ, ਇਹਨੇ ਤਾਂ ਵੀ ਆਪਾਂ ਨੂੰ ਪਿਛਲਾ ਵਿਊ ਦਿਖਾਉਣਾ, ਪਿੱਛੇ ਕੌਣ ਆ ਰਿਹਾ, ਕੀ ਆ ਰਿਹਾ, ਜੇ ਆਪਾਂ ਕੈਮਰੇ 'ਚ ਦੇਖੀਏ।
ਓਕੇ, ਇਹ ਇਸ ਤਰ੍ਹਾਂ ਜਿਵੇਂ ਕਿ ਮੈਨੂਅਲ ਆ ਗੱਡੀ ਕਿ ਆਟੋਮੈਟਿਕ ਹੈ?
ਇਹ ਮੈਨੂਅਲ ਪਲੱਸ ਆਟੋਮੈਟਿਕ ਆ ਵੀਰੇ।
ਦੋਨੇ ਚੀਜ਼ਾਂ ਨੇ?
ਹਾਂ, ਇੱਥੋਂ ਮੈਨੂਅਲ ਚੱਲਦੀ ਆ, ਜੇ ਗੇਅਰਾਂ 'ਚ ਚਲਾਉਣੀ ਆ ਇਹ ਮੰਨ ਲਓ ਇੱਧਰ ਨੂੰ ਕਰ ਦੇਣਾ ਆਪਾਂ। ਕਲੱਚ ਹੈ ਨਹੀਂ, ਇਦਾਂ ਕਰੀ ਜਾਵਾਂਗੇ, ਪਹਿਲਾ ਗੇਅਰ ਪੈ ਗਿਆ, ਉਹ ਦੇਖੋ ਉੱਥੇ ਇਦਾਂ। ਇਹਦੇ ਹੁਣ ਖੜੀ ਕਰਕੇ ਜਿਵੇਂ ਆ ਪਹਿਲਾ, ਜੇ ਇਦਾਂ ਕਰੀਏ ਦੂਆ, ਇਦਾਂ ਤੀਆ, ਇਦਾਂ ਪਈ ਜਾਣੇ ਆ ਸਾਰੇ ਗੇਅਰ।
ਓਕੇ।
ਹਾਂਜੀ, ਕਲੱਚ ਹੈ ਨਹੀਂ, ਰੇਸ ਦੇ ਹਿਸਾਬ ਨਾਲ ਜਿੱਦਾਂ ਆਪਾਂ ਪਾਉਨੇ ਆ, ਉਦਾਂ ਗੇਅਰ ਪਈ ਜਾਣੇ।
ਠੀਕ ਹੈ।
ਫੀਚਰ ਵਾਈਜ਼ ਤਾਂ ਬਾਈ ਬਹੁਤ ਫੀਚਰ ਨੇ ਇਹ 'ਚ, ਜਿਹੜੇ ਹੁਣ ਗੱਡੀਆਂ 'ਚ 23 24 ਚ ਆਉਣ ਲੱਗ ਗਿਆ, ਕਰੇਟਾ 'ਚ ਜਾਂ ਹੋਰ, ਇਹ 'ਚ ਪਹਿਲਾਂ ਹੀ ਸਾਰੇ ਫੀਚਰ ਨੇ। ਫਿਰ ਇਹਦੀ ਸਰਵਿਸ ਵਗੈਰਾ, ਸਮਾਨ ਵਗੈਰਾ ਬਹੁਤ ਸਸਤਾ ਬਾਈ।
Okay okay.
ਹਾਂ, ਉਹ ਤਾਂ ਸਾਰਾ ਬਹੁਤ ਵਧੀਆ ਆ। ਤੇ ਸਨ ਰੂਫ ਆ ਬਾਈ ਇਹਦੇ ਵਿੱਚ।
ਅੱਛਾ।
ਸਨ ਰੂਫ ਆ, ਹਾਂਜੀ।
ਇਹ ਵੀ ਦਿਖਾਇਓ ਖੋਲ ਕੇ।
ਹਾਂਜੀ ਹਾਂ, ਇਹ ਤੁਹਾਨੂੰ ਖੋਲ ਕੇ
ਦੇਖੋ ਧਰਮ ਨਜ਼ਾਰੇ।
ਬਾਈ।
ਜਦੋਂ ਠੰਡੀ ਠੰਡੀ ਐ ਹਵਾ ਲੈਣੀ ਹੋਵੇ।
ਇਹ ਆਪਾਂ ਠੰਡੀ ਹਵਾ ਲੈਣੀ ਆ, ਬੱਚੇ ਆ ਕਈ ਵਾਰੀ, ਉਹਨਾਂ ਨੂੰ ਕੋਈ ਚਾਹੀਦਾ ਕੁਛ।
ਉਦਾਂ ਵੀ ਇਹਨਾਂ ਅਗਲਾ ਕਹਿੰਦਾ ਯਾਰ ਬਾਹਰ ਖੜ ਕੇ ਵੀਡੀਓ ਬਣਾਉਣੀ ਹੈ ਜਾਂ ਉਦਾਂ ਕਿਸੇ ਪਹਾੜੀ ਟੂਰ ਏਰੀਏ 'ਚ।
ਹਾਂਜੀ, ਇੱਕ ਇਹਦੇ ਵਿੱਚ ਹੋਰ ਵੱਡੀ ਗੱਲ ਵੀਰੇ, ਨੇਵੀਗੇਸ਼ਨ ਸਿਸਟਮ ਆਉਂਦਾ, ਗੱਡੀਆਂ 'ਚ ਨਹੀਂ ਆਉਂਦਾ ਜਿੱਦਾਂ।
ਅੱਛਾ।
ਆਪਾਂ ਨੂੰ ਮੋਬਾਈਲ ਤੇ ਲਾਉਣਾ ਪੈਂਦਾ ਕੁਛ, ਇੱਥੇ ਆਪਾਂ ਭਰ ਸਕਦੇ ਆ। ਤੁਹਾਡਾ ਨੈਟ ਚੱਲਦਾ ਨਹੀਂ ਚੱਲਦਾ, ਇਹਨੂੰ ਕੋਈ ਲੈਣਾ ਦੇਣਾ ਨਹੀਂ ਉਹ ਚੀਜ਼ ਨਾਲ।
ਅੱਛਾ, ਨੈਟ ਨਾਲ ਕੋਈ ਲੱਗਦਾ
ਜੇ ਆਪਾਂ ਫੋਨ ਤੇ ਹੁਣ ਭਰਦੇ ਆ, ਜਿਵੇਂ ਅਸੀਂ ਦਿੱਲੀ ਗਏ ਸੀ ਮੰਨ ਲਓ, ਪਿੱਛੇ ਧਰਨਾ ਲੱਗਿਆ ਹੋਇਆ, ਉੱਥੇ ਨੈਟ ਉਹਨਾਂ ਨੇ ਸਾਰਾ ਬਾਰਡਰ ਏਰੀਆ 'ਚ ਬੰਦ ਕਰਿਆ ਹੋਇਆ।
ਬਿਲਕੁਲ।
ਸਾਨੂੰ ਰਸਤੇ ਨਹੀਂ ਪਤਾ ਸੀ, ਪਿੰਡਾਂ 'ਚ ਦੀ ਹੋ ਕੇ ਜਾਣਾ ਸੀ। ਫਿਰ ਸਾਨੂੰ ਫੋਨਾਂ ਤੇ ਸਾਨੂੰ ਸਮਝ ਨਾ ਲੱਗੇ, ਪੁੱਛਦੇ ਫਿਰ ਸਾਨੂੰ ਪਤਾ ਲੱਗਾ ਵੀ ਇਹਦੇ ਵਿੱਚ ਹੀ ਭਰ ਲਈਏ। ਉਹ ਜਦ ਹੀ ਇਹ ਸਾਨੂੰ ਐਨ ਚੱਲੀ ਗਿਆ ਵੀਰੇ, ਕੋਈ ਦਿੱਕਤ ਨਹੀਂ ਇਹਨੂੰ, ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ, ਆਪਣਾ ਇਹਨੂੰ ਨੈਟ ਦੀ ਲੋੜ ਨਹੀਂ ਹੈਗੀ।
ਓਕੇ ਓਕੇ। ਤੇ ਇਹ ਟੱਚ ਪਲੇਅਰ ਕਿਹੜੀ ਮਤਲਬ ਕੰਪਨੀ ਦਾ ਹੁੰਦਾ ਜੀ?
ਹਾਂਜੀ, ਕੰਪਨੀ ਇਹਦੇ ਵਿੱਚ ਬੋਸ ਦਾ ਸਿਸਟਮ ਆ ਵੀਰੇ ਇਹ। ਇਹ ਕੰਪਨੀ ਜਿਹੜੀ ਟੌਪ ਮਾਡਲ ਗੱਡੀ ਹੈ, ਸਟਾਰਟ ਤਾਂ ਇਹ ਬਾਈ 12-13 ਲੱਖ ਤੋਂ ਹੋ ਜਾਂਦੇ ਨੇ।
ਓਕੇ।
ਸੈਲਟੋਸ ਆ ਜਿੱਦਾਂ ਇਹ ਕੀਆ ਸੈਲਟੋਸ, HTX model ਆ, ਟੌਪ ਮਾਡਲ ਇਹ।
ਹਾਂਜੀ। Okay okay.
ਉਹਦੇ ਵਿੱਚ ਇਹ ਆਉਂਦਾ, ਜਿਹੜੀਆਂ ਤੋਂ ਥੱਲੇ ਵਾਲੇ ਮਾਡਲ ਨੇ ਕਿਸੇ 'ਚ ਨਹੀਂ ਆਉਂਦਾ।
ਠੀਕ ਹੈ ਜੀ।
ਇਹ ਟੌਪ ਮਾਡਲ 'ਚ ਹੀ ਆਉਂਦਾ। ਫਿਰ ਇਹਦੇ ਵਿੱਚ ਇੱਕ ਉਰੇ ਫੋਨ ਚਾਰਜਰ ਆ ਵਾਇਰਲੈਸ।
ਅੱਛਾ।
ਆਪਾਂ ਬਾਈ ਉਰੇ ਫੋਨ ਹੀ ਰੱਖਣਾ ਇਹਦੇ ਵਿੱਚ ਉਰੇ।
ਹਾਂਜੀ।
ਜਿਵੇਂ ਇਦਾਂ ਫੋਨ ਰੱਖਤਾ ਤੇ ਚਾਰਜ ਹੋਣ ਲੱਗ ਜਾਣਾ ਇਹਨੇ।
ਹਾਂ। Okay okay.
ਹਾਂਜੀ, ਇਹਦੇ ਕੋਈ ਤਾਰ ਲਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਫੋਨ ਸੈਮਸੰਗ ਦਾ ਚਾਹੇ ਆਈਫੋਨ ਆ, ਵਧੀਆ ਕੰਪਨੀ ਦੇ ਫੋਨ ਨੇ, ਵਿੱਚ ਰੱਖਣਾ, ਚਾਰਜ ਹੋਣ ਲੱਗ ਜਾਂਦੇ ਇਹਦੇ ਵਿੱਚ।
ਅੱਛਾ ਜੀ। ਆਟੋਮੈਟਿਕ ਚਾਰਜ ਹੋ ਜੂ।
ਹਾਂਜੀ ਹਾਂਜੀ, ਇੱਥੇ ਪੁਆਇੰਟ ਜਗ ਪੈਂਦਾ ਉਦੋਂ ਹੀ, ਉਦੋਂ ਚਾਰਜ ਹੋਣ ਲੱਗ ਪੈਂਦਾ ਆ।
ਠੀਕ ਆ।
ਫੀਚਰ ਵਾਈਜ਼ ਤਾਂ ਬਾਈ ਬਹੁਤ ਫੀਚਰ ਨੇ, ਜਿੰਨੇ ਵੀ ਆਪਾਂ ਇਹਦੇ ਗਿਣੇ ਜਾਵਾਂ ਉਨੇ ਘੱਟ ਨੇ। ਤੁਸੀਂ ਸੀਟਾਂ ਦੇਖ ਲਓ, ਆਟੋਮੈਟਿਕ ਨੇ ਸਾਰੀਆਂ, ਇਦਾਂ ਅੱਗੇ ਹੋ ਜਾਣੀਆਂ, ਪਿੱਛੇ ਹੋਣੀ, ਆਹ ਕਰਨਾ ਤੇ ਐ ਨਹੀਂ ਹੈਗਾ ਕੋਈ ਵੀ ਉਹਨੂੰ ਚੱਕੋ ਘੋੜੇ ਜਿਹੇ ਨੂੰ ਮੂਹਰੇ ਨੂੰ ਜ਼ੋਰ ਮਾਰੋ, ਉਹ ਕੋਈ ਕੁਛ ਨਹੀਂ ਹੈਗਾ।
ਠੀਕ ਆ।
ਪਿਛਲੀਆਂ ਸੀਟਾਂ ਵੀ ਮੂਹਰੇ ਨੂੰ ਡਿੱਗਦੀਆਂ ਨੇ।
ਓਕੇ, ਬੈੱਡ ਬਣ ਜਾਂਦਾ ਯਾਨੀ ਕਿ।
ਹਾਂਜੀ, ਬੈੱਡ ਬਣ ਜਾਂਦਾ।
ਠੀਕ ਆ। ਤੇ ਵੀਰੇ ਇਹ ਕਿੰਨੀ ਚੱਲੀ ਹੋਈ ਜੀ ਹੁਣ ਤੱਕ?
ਸਾਰੀ ਓਰੀਜਨਲ ਗੱਡੀ ਆ, ਇਹ ਚੱਲੀ ਹੈ 83,644 ਕਿਲੋਮੀਟਰ ਚੱਲੀ ਹੋਈ।
83,644 ਕਿਲੋਮੀਟਰ।
644, ਹਾਂਜੀ ਹਾਂਜੀ।
Okay okay.
ਹਾਂਜੀ।
ਤੇ ਮਾਡਲ 2020 ਹੈ ਜੀ?
ਮਾਡਲ 2020 ਆ, ਸਾਰੀ ਗੱਡੀ ਓਰੀਜਨਲ ਆ।
ਪਹਿਲੇ ਓਨਰ ਆ, ਤੁਹਾਡੇ ਨਾਮ ਆ?
ਹਾਂਜੀ, ਆਪਣੇ ਨਾਮ, ਫਸਟ ਓਨਰ ਆ ਪੰਜਾਬ 'ਚ।
ਓਕੇ, ਤੇ ਵੀਰੇ ਜੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਹਨਾ?
ਰੇਟ ਦੀ ਗੱਲ ਕਰੀਏ, ਆਪਾਂ ਕਹਿੰਦੇ ਆ ਵੀਰੇ 13,75,000 ਕਹਿੰਦੇ ਆ ਬਾਈ ਜੀ।
ਇਹਦੀ ਡਿਮਾਂਡ?
ਹਾਂਜੀ, ਡਿਮਾਂਡ ਇਹਦੀ।
13 ਲੱਖ ਤੇ 75,000।
ਜੇ ਆਪਾਂ ਨਵੀਂ ਜਾਣੀ ਇਹ ਹੁਣ 22 ਲੱਖ ਦੀ ਹੈਗੀ ਆ ਜਿਹੜੀ।
ਹੈਗੀ ਤੇ ਇਹ ਡੀਜ਼ਲ ਹੈ?
ਟੌਪ ਮਾਡਲ ਹੈਗੀ, ਡੀਜ਼ਲ।
ਡੀਜ਼ਲ ਆ?
ਡੀਜ਼ਲ ਗੱਡੀ ਆ ਇਹ, 18 ਕੁ ਦੀ ਐਵਰੇਜ ਆ ਇਹਦੀ ਬਾਈ।
18 ਦੀ ਐਵਰੇਜ।
ਆਟੋਮੈਟਿਕ ਦੀ ਚਲਾਉਣਾ ਮੈਂ। ਓਕੇ। ਜਾਣੀ 18 ਦੀ ਐਵਰੇਜ ਦੇਈ ਜਾਂਦੀ ਆ, ਪਿਕਅਪ ਵਗੈਰਾ ਹੋਰ ਤਾਂ ਕੋਈ ਕਮੀ ਹੈ ਹੀ ਨਹੀਂ।
ਓਕੇ।
ਤੇ ਬਾਕੀ ਸਰਵਿਸ ਸੁਰਵਿਸ ਬਹੁਤ ਸਸਤੀ ਆ ਇਹਦੀ, 2500 ਸਰਵਿਸ ਹੋ ਜਾਂਦੀ ਆ ਬਾਈ।
ਅੱਛਾ ਜੀ।
ਸਾਰਾ ਜਾਣੀ ਸਮਾਨ ਜੇ ਲਾ ਕੇ ਚੱਲੀਏ, ਮਰੂਤੀ ਜਿੰਨਾ ਕਹਿਦਾ ਬਾਈ, ਕੋਈ ਵੀ ਚੀਜ਼ ਕੋਈ ਲੈਣੀ ਆ।
ਠੀਕ ਹੈ ਜੀ।
ਹਾਂ, ਜਿੱਦਾਂ ਉਦਾਂ ਹੀ ਮੈਂ ਉੱਥੇ ਪਤਾ ਕਰਦਾ ਸੀ ਫਰੰਟ ਸੀਸਾ ਕਿੰਨੇ ਕੁ ਦਾ, ਉਹ ਕਹਿੰਦੇ ਵੀ ਸਾਰਾ 6500 ਦਾ ਬਾਈ। ਨਹੀਂ ਗੱਡੀਆਂ ਦੇ ਹੋਰ ਨਹੀਂ, ਵਰਨਾ ਬੁਰਨਾ ਦੀ, ਮੇਰੀ ਵਰਨਾ ਦੀਆਂ ਤਾਂ ਲਾਈਟਾਂ ਲਾਈਟਾਂ 52,000 ਦੀਆਂ ਸੀ।
ਓਕੇ।
ਇਹਦਾ ਸਮਾਨ ਬਹੁਤ ਸਸਤਾ ਬਾਈ, ਤਾਂ ਹੀ ਤਾਂ ਗੱਡੀ ਇੰਨੀ ਇਹ ਹੁਣ ਲੈ ਰਹੇ ਨੇ ਲੋਕ, ਤਾਂ ਕਰਕੇ ਹੀ ਲੈ ਰਹੇ ਨੇ ਇਹਨੂੰ।
ਠੀਕ ਆ।
ਕੀਆ ਗੱਡੀ ਤੁਸੀਂ ਦੇਖੋਗੇ 2019 ਦੇ ਲਾਸਟ ਜਿਹੇ ਚ ਆਪਣੇ ਆਈਆਂ ਨੇ ਇਹ। 4 ਕੁ ਸਾਲਾਂ ਚ ਗੱਡੀ ਬਹੁਤ ਜ਼ਿਆਦਾ ਹੋ ਗਈ।
ਬਿਲਕੁਲ ਜੀ।
ਸੋਨਟ ਤੇ ਸੈਲਟੋਸ ਤਾਂ ਬਹੁਤ ਵਿਕਦੀ ਹੈ।
13 ਲੱਖ ਤੇ 75,000 ਰੁਪਏ ਦੀ ਡਿਮਾਂਡ ਰੱਖੀ ਆ।
13 ਲੱਖ 75,000 ਡਿਮਾਂਡ ਆ।
ਉਸਤਾਦ, ਹਾਂ, ਕਿ ਮਤਲਬ ਇਹਦੇ ਵਿੱਚ ਡਿਸਕਾਊਂਟ ਕਿੰਨਾ ਕੁ ਹੋ ਜੂ ਜੇ ਕੋਈ ਭਰਾ ਲੈਣ ਆਇਆ?
ਬਾਕੀ ਜੋ ਕਰ ਦਾਂਗੇ ਬਾਈ, ਜਿੰਨਾ ਕੁ ਵੀ ਵੱਧ ਤੋਂ ਵੱਧ ਹੋ ਸਕੂ ਓਨਾ ਕਰ ਦਾਂਗੇ। ਬਾਕੀ ਕੋਈ ਪੈਸਾ ਨਹੀਂ ਲੱਗਦਾ ਬਾਈ, ਆਪਾਂ ਤਾਂ ਬਸ ਗੱਡੀ ਆਏ ਆ ਵੀ ਫੋਰਚੂਨਰ ਲੈਣੀ ਆ।
ਓਕੇ, ਲੈਣੀ ਬਲੈਕ ਕਲਰ ਦੇ ਵਿੱਚ ਆ।
ਹਾਂਜੀ, ਜੇ ਕਿਸੇ ਕੋਲ ਹੈਗੀ ਹੋਵੇ, ਇਹ ਲੈਣੀ ਹੋਵੇ, ਉਹ ਮੈਨੂੰ ਦੇਣੀ ਹੋਵੇ, ਇਦਾਂ ਐਕਸਚੇਂਜ ਵੀ ਕਰ ਲਾਂਗੇ, ਕੋਈ ਚੱਕਰ ਨਹੀਂ। ਹਾਂਜੀ ਹਾਂ।
ਠੀਕ ਆ।
ਕੋਈ ਗੱਲ ਨਹੀਂ ਬਾਈ।
ਤੇ ਉਸਤਾਦ, ਤੁਹਾਡਾ ਨੰਬਰ ਬੋਲਿਓ ਥੋੜਾ ਜਿਹਾ, ਦੱਸਿਓ।
ਆ ਨੰਬਰ ਆਪਣਾ ਹੈਗਾ 9921900022, 99219 00022।
ਠੀਕ ਹੈ ਜੀ।
ਹਾਂਜੀ, ਭਾਦਸੋਂ ਤੋਂ ਪਟਿਆਲਾ ਰੋਡ ਤੇ ਆਪਣਾ ਪਿੰਡ ਆ ਸੰਧਨੌਲੀ।
ਸੰਧਨੌਲੀ।
ਹਾਂਜੀ।
ਤੇ ਲਓ ਮਿੱਤਰੋ, ਸੰਪਰਕ ਕਰ ਲਿਓ ਭਰਾ ਦੇ ਨਾਲ ਜੇ ਕਿਸੇ ਬਾਈ ਲਵੇ ਫੋਰਚੂਨਰ ਗੱਡੀ ਹੈਗੀ ਆ 16 ਮਾਡਲ ਤੋਂ ਪਲੱਸ।
ਹਾਂ, 16 ਤੋਂ 23 ਤੱਕ ਹੋਵੇ ਬਾਈ।
16 ਮਾਡਲ ਤੋਂ ਲੈ ਕੇ 23 ਮਾਡਲ ਤੱਕ ਤਾਂ ਬਾਈ ਨੂੰ ਸੇਲ ਕਰ ਸਕਦਾ ਹੈ। ਜੇ ਕਿਸੇ ਨੇ ਉਹ ਗੱਡੀ ਵੇਚਣੀ ਆ ਤੇ ਇਹ ਵੀ ਵਿੱਚ ਲੈ ਸਕਦਾ ਨਾ ਬਾਈ?
ਹਾਂਜੀ, ਬਿਲਕੁਲ। ਡਿਮਾਂਡ ਆਪਣੀ ਜਾਣੀ ਬਲੈਕ ਦੀ ਆ।
ਹਾਂਜੀ।
ਜੇ ਜ਼ਿਆਦਾ ਸਾਫ਼ ਕੋਈ ਗੱਡੀ ਹੋ, ਵਾਈਟ ਵੀ ਲੈ ਕੋਈ ਗੱਲ ਨਹੀਂ।
ਵਾਈਟ ਵੀ ਚੱਲ
ਹਾਂਜੀ, ਜੇ ਬਲੈਕ ਹੋਵੇ ਤਾਂ ਜ਼ਿਆਦਾ ਵਧੀਆ।
ਓਕੇ ਓਕੇ।
ਹਾਂਜੀ, ਹਾਂਜੀ।
ਤੇ ਲਓ ਮਿੱਤਰੋ, ਕਰ ਲਿਓ ਬਾਈ ਦੇ ਨਾਲ ਸੰਪਰਕ। ਬੜੀ ਮਿਹਰਬਾਨੀ, ਧੰਨਵਾਦ।
ਓਕੇ।